ਕਿੰਨੇ ਦਾ? ਵੀਹ ਦਿਨ ਦਾ?
ਵੀਹ ਦਿਨ ਦਾ ਬੱਚਾ ਹੈਗਾ। ਜਾਪੇ ਵਾਲੀਆਂ ਬੈਂਚਾਂ ਤੋਂ ਉਠਾ ਕੇ ਘਰੋਂ ਲਿਆਈ ਹੈ ਪੁਲਿਸ। ਦੋ ਗੱਡੀਆਂ ਭਰ ਕੇ ਰਾਤ ਗਈਆਂ ਨੇ।
ਸਵੇਰੇ ਲੈ ਗਈ ਹੈ?
ਸਵੇਰੇ ਲੈ ਕੇ ਆਏ, ਕਹਿੰਦੇ ਬੈਠੋ ਸਾਡੀ ਗੱਡੀ 'ਚ। ਜੇ ਹੁਣ ਉੱਥੇ ਜਿੱਥੇ ਮੁੰਡੇ ਬੰਨੇ ਹੋਏ ਨੇ, ਉੱਥੇ ਸਾਨੂੰ ਬਾਹਰ ਰੱਖਿਆ ਕੋਲ।
ਬਰਨਾਲਾ ਸਿਟੀ ਟੂ ਦੇ ਵਿੱਚ।
ਹਜੇ ਕਹਿੰਦੇ ਜੇ ਤੂੰ ਬੋਲਦੀ ਆ, ਰੌਲਾ ਪਾਉਣੀ ਆ ਮਾਤਾ, ਫਿਰ ਦੇਖ ਲੈ ਤੇਰੇ ਨਾਲ ਵਿਤਕਰਾ ਅਸੀਂ ਕੀਤਾ ਨਹੀਂ। ਮੈਂ ਕਿਹਾ ਜੀ ਜੋ ਮਰਜ਼ੀ ਕਰ ਲਓ।
ਉਹਨੇ ਜਾ ਜਿੱਧਰ ਲੈ ਕੇ ਅੰਦਰ ਲੈ ਜਾ, ਇਹਨਾਂ ਨਾਲ ਵੀ ਕਾਰਵਾਈ ਕਰਨ ਦੇ।
ਵੀਰੋ, ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋ। ਇਹ ਮੌਕਾ ਦੇਖ ਕੇ ਆਏਗੇ, ਬਲਾਕ ਪ੍ਰਧਾਨ ਗਏ ਸੀ ਨਾਲ, ਤੇ ਆਹ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂਗੇ। ਜਿਹੜਾ ਮਸਲਾ ਬਣਿਆ ਹੋਇਆ ਵੀ ਕੰਧ ਨੂੰ ਸਲਾਬ ਆ ਗਈ, ਕੰਧ ਡਿੱਗ ਜੂਗੀ, ਪਰ ਇਹ ਸਰੇਆਮ ਧੱਕਾ ਹੋ ਰਿਹਾ ਹੈਗਾ। ਸਵੇਰੇ ਪੁਲਿਸ ਜਾਂਦੀ ਹੈਗੀ ਤੇ ਇੱਕ ਵੀਹ ਦਿਨਾਂ ਦੀ ਨਾਲ ਛੋਟੀ ਬੱਚੀ ਹੈ, ਉਹਨੂੰ ਤੇ ਨਾਲ ਸਾਰੇ ਪਰਿਵਾਰ ਨੂੰ ਸਿਟੀ ਟੂ ਥਾਣਾ ਦੇ ਵਿੱਚ ਅ, ਲਿਆਂਦਾ ਜਾਂਦਾ ਹੈਗਾ। ਇੱਥੇ ਬੰਦ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਜਥੇਬੰਦੀ ਨੂੰ ਜਦੋਂ ਪਤਾ ਲੱਗਦਾ ਤਾਂ ਥਾਣੇ ਦਾ ਘਿਰਾਓ ਕੀਤਾ ਜਾਂਦਾ ਹੈ। ਪਰ ਇੱਥੇ ਉਸ ਤੋਂ ਬਾਅਦ ਅ, ਜਿਹੜੇ ਬੱਚੀ ਨੂੰ ਤੇ ਉਹਦੇ ਪਰਿਵਾਰ ਨੂੰ ਇੱਥੋਂ ਕੱਢ ਕੇ ਲਿਜਾਇਆ ਜਾਂਦਾ ਹੈਗਾ ਤੇ ਅ, ਗੱਲ ਸੁਣ ਰਹੇ ਹਾਂ ਵੀ ਉਹਨਾਂ ਦੀ ਜ਼ਮਾਨਤ, ਪਰ ਜਥੇਬੰਦੀ ਵੱਲੋਂ ਕਿਹਾ ਗਿਆ ਤੇ ਉਹਨਾਂ ਪਰਿਵਾਰ ਵੱਲੋਂ ਕਿਹਾ ਗਿਆ ਹੈਗਾ ਵੀ ਅਸੀਂ ਜ਼ਮਾਨਤ ਨਹੀਂ ਕਰਾਉਣੀ, ਤੇ ਇੱਥੇ ਜਿਹੜਾ ਸਰੇਆਮ ਧੱਕਾ ਹੋ ਰਿਹਾ ਹੈਗਾ। ਤੇ ਅ, ਜਿਹੜਾ ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਅ, ਸਿੱਧੂਪੁਰ ਦੀ ਜਥੇਬੰਦੀ ਹੈਗੀ, ਉਹਨਾਂ ਵੱਲੋਂ ਇੱਥੇ ਥਾਣਾ ਸਿਟੀ ਟੂ ਦੇ ਵਿੱਚ ਜਿਹੜਾ ਧਰਨਾ ਲਾ ਦਿੱਤਾ ਗਿਆ। ਤੇ ਬਾਰ-ਬਾਰ ਤੁਹਾਨੂੰ ਤਸਵੀਰਾਂ ਜਿਹੜੀਆਂ ਮੈਂ ਦਿਖਾ ਰਿਹਾ ਹੈਗਾ, ਉਹ ਆਹ ਮਸਲਾ ਹੈਗਾ ਵੀ ਕਿੰਨਾ ਜ਼ਿਆਦਾ ਧੱਕਾ ਹੋ ਰਿਹਾ ਹੈਗਾ, ਕਿੰਨੇ ਕੁ ਕੰਧ ਨੂੰ ਸਲਾਬ ਆ ਗਈ, ਤੁਸੀਂ ਖੁਦ ਦੇਖ ਸਕਦੇ ਹੋ। ਇੱਕ ਰਸੋਈ ਦਾ ਪਾਣੀ ਹੈ ਜਿਹੜਾ ਸਿਰਫ ਰਸੋਈ ਦਾ ਪਾਣੀ ਇੱਥੋਂ ਦੀ ਲੰਘ ਰਿਹਾ ਹੈਗਾ। ਤੇ ਆ ਸਾਰੀਆਂ ਤਸਵੀਰਾਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਜਿਨ੍ਹਾਂ ਕੋਲੇ ਭਰਾਵਾਂ ਕੋਲੇ ਜਾਈ ਜਾਂਦੀ ਹੈ ਤਾਂ ਵੱਧ ਤੋਂ ਵੱਧ ਇੱਥੇ ਥਾਣਾ ਸਿਟੀ ਟੂ ਦੇ ਵਿੱਚ ਪਹੁੰਚਣ ਦੀ ਕਿਰਪਾ ਕਰੋ। ਧੰਨਵਾਦ ਜੀ। ਇੱਕ ਫੁੱਟ ਥਾਂ ਕਹਿ ਸਕਦੇ ਹਾਂ ਮੈਂ, ਫੁੱਟ ਥਾਂ ਦੇ ਵਿੱਚ ਜਿਹੜੀ ਮਿੱਟੀ ਲੱਗੀ ਵੀ ਹੈ ਤੇ ਬਿਲਕੁਲ ਥੋੜਾ ਰਸੋਈ ਦਾ ਪਾਣੀ ਹੈ ਜਿਹੜਾ ਇੱਥੋਂ ਲੰਘ ਰਿਹਾ ਹੈ, ਪਰ ਸਰੇ ਆਮ ਜਿਹੜਾ ਧੱਕਾ ਕਹਿ ਸਕਦੇ ਆਪਾਂ ਹੋ ਰਿਹਾ ਹੈਗਾ।
ਤੁਸੀਂ ਚੱਲ ਹੁਣ ਇਹਨੂੰ ਲੈ ਕੇ ਜਾਂਦੇ ਹੋ, ਉਹਨਾਂ ਨੂੰ ਕਲੰਦਰਾ ਦੇ ਕੇ
ਇਹਨੂੰ ਪੇਸ਼ ਕਰੂੰਗਾ ਮੈਂ, ਇਕੱਠੇ ਕਿੱਧਰ ਜਾਊਂਗਾ?
ਦੂਜੇ ਹੋਰ ਭੇਜ ਦਿਓ।
ਲੜਦੇ ਤਾਂ ਹੈ ਨਹੀਂ ਜੀ, ਇਹ ਵੀ ਅਸੀਂ ਲੜ ਪੈਣਗੇ ਵੀ।
ਉਹ ਲੜਨੀ ਦੂਜੇ ਬੰਦੇ ਆਪਾਂ ਉੱਧਰ
ਨਹੀਂ, ਇਹਨਾਂ ਦੇ ਘਰ ਵੀ ਇਕੱਠੇ ਨੇ, ਉੱਥੇ ਕਿਹੜਾ ਲੜਦੇ ਆ ਇਹ? ਉਹ ਕਿਹੜਾ ਆਪਾਂ ਦੂਰ ਕਰਾ ਦਾਂਗੇ?
ਗੱਲ ਤਾਂ ਇਕੱਠੇ ਹੋ ਗਈ ਨਹੀਂ ਗੁਰੂਏ ਜੀ।
ਉਹ ਇਕੱਠੇ ਤਾਂ ਬਥੇਰੀ ਵਾਰੀ ਹੋ ਗਏ, ਗੱਲ ਹੀ ਨਹੀਂ ਨਿਬੜੀ। ਡੇਢ ਮਹੀਨਾ ਹੋ ਗਿਆ।
ਗੱਲ ਤਾਂ ਇਕੱਠੇ ਹੋ ਗਈ ਨਹੀਂ ਗੁਰੂ
ਹਾਂ, ਡੇਢ ਮਹੀਨਾ ਹੋ ਗਿਆ। ਦਰਖਾਸਤ ਚੌਦਾਂ ਪੰਜ ਦੀ ਆ। ਅਸੀਂ ਕੋਈ ਦੁਸ਼ਮਣੀ ਥੋੜੋ।
ਮੈਂ ਗੇਟ ਤੇ ਆ ਇੱਥੇ।
ਸਾਡੀ ਇਹਨਾਂ ਨੂੰ ਦੁਸ਼ਮਣੀ ਥੋੜ੍ਹਾ।
ਹਾਂ, ਅਸੀਂ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਸਾਡੇ ਉਹ ਆਪਦੇ ਆਏ ਇਹ।
ਕੋਈ ਲੈ ਆਓ ਤੁਸੀਂ ਸਾਰੇ ਜਣੇ ਚੱਲਿਓ, ਪੱਤਰਕਾਰ ਬੁਲਾ ਲਏ ਆਪਾਂ, ਵੀਡੀਓ ਬਣਾਉਣੇ ਗੇਟ ਤੇ ਆ ਮੈਂ, ਆਜੋ, ਕੋਈ ਗੱਲ ਨਹੀਂ। ਉਹਨਾਂ ਦੀ ਵੀ ਬਣਾਈ ਵੀਡੀਓ, ਬੱਚੇ ਦੀ ਵੀ ਨਾਲ।
ਬਰੇ ਬਰੇ ਇੱਥੇ ਬੈਠੋ, ਰੁਕ ਜਾਓ, ਆ ਜਾਓ।